ਹਰੀਕੇ ਆ ਜੀ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜ਼ਿਲ੍ਹਾ ਪ੍ਰਧਾਨ ਹਾਂ, ਤਰਨਤਾਰਨ ਜ਼ਿਲ੍ਹਾ। ਅੱਜ ਹਰੀਕੇ ਪੱਤਣ ਥਾਣਾ ਦੇ ਅੱਗੇ ਧਰਨਾ ਦੇਣ ਦਾ ਵਿਸ਼ਾ ਇਹ ਸੀ ਵੀ ਸਾਡਾ ਇੱਕ ਕਿਸਾਨ ਆ ਪਿੰਡ ਰੱਤਾ ਗੁੱਦਾ ਦਾ, ਉਸ ਦੇ ਪਰਿਵਾਰ ਦੇ ਉੱਪਰ ਬਿਨਾਂ ਕਿਸੇ ਵਜ੍ਹਾ ਤੋਂ, ਬਿਨਾਂ ਕਿਸੇ ਲੜਾਈ ਤੋਂ, ਕੋਈ ਝਗੜਾ ਨਹੀਂ ਹੋਇਆ, ਕੋਈ ਕਿਸੇ ਨੇ ਕਿਸੇ ਨੂੰ ਗਾਲੀ ਗਲੋਚ ਤੱਕ ਵੀ ਨਹੀਂ ਕੀਤਾ, ਕਿਸੇ ਵੱਲ ਉਂਗਲ ਤੱਕ ਨਹੀਂ ਕੀਤੀ ਤੇ ਪੁਲਿਸ ਪ੍ਰਸ਼ਾਸਨ ਤਰਨਤਾਰਨ ਨੇ ਬੇਤੁਕਾ ਨਜਾਇਜ਼ ਪਰਚਾ ਦਰਜ ਕਰਕੇ ਉਹਦੇ ਬੱਚਿਆਂ ਦਾ ਭਵਿੱਖ ਖਰਾਬ ਕਰ ਦਿੱਤਾ ਗਿਆ। ਜਿਹੜੀ ਬੱਚੇ ਦੀ ਪੜ੍ਹਾਈ ਸੀ, ਜਿਹੜੀ 15-20 ਸਾਲ ਦੀ, ਉਹਨੂੰ ਕਲੰਕਿਤ ਕਰਨ ਵਾਸਤੇ ਪਰਚਾ ਘੜਿਆ ਗਿਆ ਸੀ। ਉਹਦੇ ਵਿਰੋਧ ਦੇ ਵਿੱਚ ਧਰਨਾ ਲੱਗਾ। ਸਾਡੀ ਇਹ ਆ ਕਿ ਜਿਹੜਾ ਝੂਠੇ ਪਰਚਿਆਂ ਦਾ ਰਿਵਾਜ ਇਹ ਖਤਮ ਕੀਤਾ ਜਾਵੇ। ਇਸ ਬਦਲਾਅ ਵਾਲੀ ਸਰਕਾਰ ਨੂੰ ਇਸੇ ਕਰਕੇ ਲਿਆਂਦਾ ਗਿਆ ਸੀ ਕਿ ਝੂਠੇ ਪਰਚੇ ਲੋਕਾਂ ਤੇ ਨਹੀਂ ਹੋਣਗੇ। ਤੇ ਝੂਠਾ ਪਰਚਾ ਕਰਨਾ ਇੱਕ ਗੁਨਾਹ ਆ। ਇੱਕ ਬੱਚੇ ਦੀ 15-20 ਸਾਲ ਦੀ ਜਿਹੜੀ ਭੁਗਤੀ ਆ, ਪੜ੍ਹਾਈ ਆ, ਉਹ ਖਤਮ ਕਰਨ ਦਾ ਇੱਕ ਮਨਸੂਬਾ ਹੁੰਦਾ ਹੈ। ਤੇ ਉਹ ਅਸੀਂ ਕਹਿੰਦੇ ਜਿਹੜਾ ਝੂਠਾ ਪਰਚਾ ਬਣਾਉਣ ਵਾਲਾ ਹੈ ਨਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਜੋ ਕਿ ਇਸ ਟਾਈਮ ਸਮੇਂ ਦੀ ਮੰਗ ਆ। ਜਿਹਦੇ ਨਾਲ ਧੱਕਾ ਹੋਣਾ, ਉਹਦੇ ਤੇ ਪਰਚਾ ਕਰਾਉਣਾ ਹੀ ਕਰਾਉਣਾ। ਜਿਹੜਾ ਝੂਠਾ ਬਣਾ ਲੈਣਾ ਤੇ ਕਿਸੇ ਨੂੰ ਪ੍ਰਤਾੜਿਤ ਕਰਨਾ, ਉਹ ਬੜਾ ਵੱਡਾ ਗੁਨਾਹ ਹੈ ਤੇ ਉਹ ਸਜ਼ਾ ਦਾ ਹੱਕਦਾਰ ਆ, ਉਹ ਤੇ ਪਰਚਾ ਹੋਣਾ ਚਾਹੀਦਾ ਜਿਹਨੇ ਝੂਠਾ ਪਰਚਾ ਬਣਾਇਆ। ਪਰਚਾ ਜੀ ਪ੍ਰਭਜੀਤ ਸਿੰਘ ਆ ਮੁੰਡਾ ਰੱਤੇ ਗੁੱਦੇ ਤੋਂ, ਬਾਕੀ ਪਰਿਵਾਰ ਦਾ ਮੈਂਬਰ ਦਾ ਜ਼ਿਆਦਾ ਮੈਨੂੰ ਨਾਵਾਂ ਦਾ ਨਹੀਂ ਪਤਾ। ਉਹਦੇ ਪਿਓ ਦਾ ਨਾਮ ਬਲਵੀਰ ਸਿੰਘ ਆ, ਬਜ਼ੁਰਗ ਬੰਦੇ ਆ। ਜਿਹੜਾ ਉਹਦਾ ਪਿਓ ਆ ਭਲਾ ਮਾਨਸ, ਬਹੁਤ ਆਮ ਘਰ ਆ, ਮਤਲਬ ਕਿ ਗਰੀਬ ਬੰਦਾ ਆ। ਤੇ ਉਹਨੇ ਬਾਹਰ ਦੇ ਕਾਗਜ਼ ਕੂਗਜ਼ ਬਣਾਏ ਸੀ, ਜਿਨ੍ਹਾਂ ਨੂੰ ਕਲੰਕਿਤ ਕਰਨ ਵਾਸਤੇ ਕੁਝ ਸੁਣਦੇ ਆ ਕਿ ਕੋਈ ਸਿਆਸੀ ਪਾਰਟੀ ਦਾ ਕੋਈ ਪੀਏ ਪੂਏ ਵੀ ਆ, ਉਹਦਾ ਵਿੱਚ ਹੱਥ ਆ।
ਮੇਰਾ ਨਾਮ ਆਤਮਾ ਸਿੰਘ ਹੈ ਜੀ। ਵੀ ਬਿਲਕੁਲ ਧੱਕਾ ਹੋ ਰਿਹਾ ਜਿਹੜਾ ਪਰਚਾ, ਮੰਨ ਲਾ ਵੀ ਕੋਈ ਗਾਲ ਗਾਲ ਵੀ ਨਹੀਂ ਕੱਢੀ ਕਿਸੇ ਨੂੰ, ਕੋਈ ਮੰਨ ਲਾ ਲੜਾਈ ਨਹੀਂ ਹੋਈ, ਕੋਈ ਉਧਰ ਉਧਰ ਹੀ ਉਂਗਲ ਵੀ ਨਹੀਂ ਹੋਈ, ਇਹ ਪਰਚੇ ਬਣਦੇ। ਅਸੀਂ ਇਹਨੂੰ ਬਦਲਾਅ ਸਮਝਦੇ ਹਾਂ ਵੀ ਬਦਲਾਅ ਆ ਗਿਆ। ਬਦਲਾਅ ਬਦਲਾਅ ਕਰਦੇ ਰਹੇ ਤੇ ਬਦਲਾਅ ਤਾਂ ਇਹਨਾਂ ਬਦਲਾਅ ਨਹੀਂ ਕੀਤਾ ਇਹਨਾਂ ਨੇ। ਬਦਲਾਅ ਇਹੋ ਹੀ ਕੀਤਾ ਵੀ ਅੱਗੇ ਤਾਂ ਲੜਾਈਆਂ ਹੁੰਦੀਆਂ ਹੁੰਦੀਆਂ ਸੀ ਤੇ ਫੇਰ ਮੰਨ ਲਾ 26 ਦੀ ਕੋਈ ਮਾੜੀ ਮੋਟੀ ਲੜਾਈ ਹੁੰਦੀ ਤੇ ਝੂਠੀਆਂ ਛੱਬੀਆਂ ਬਣ ਜਾਂਦੀਆਂ ਨੇ ਸੱਟ ਲਾ ਕੇ। ਇਹ ਤਾਂ 5 ਦਿਨ ਬਾਅਦ ਪਤਾ ਲੱਗਾ ਵਾ ਉਹਨੂੰ ਵੀ ਵਿਚਾਰੇ ਨੂੰ ਵੀ ਮੇਰੇ ਤੇ ਪਰਚਾ ਹੋ ਗਿਆ, ਵੀ 5 ਦਿਨ ਬਾਅਦ ਪਰਚਾ, ਜਾਣੀ ਕਿ ਇਹਨੂੰ ਅਸੀਂ ਬਦਲਾਅ ਸਮਝਦੇ ਰਹੇ ਵੀ ਬਦਲਾਅ ਆਊਗਾ, ਬਦਲਾਅ ਆਊਗਾ। ਵਾਕਿਆ ਆਇਆ ਬਦਲਾਅ ਵਾ, ਪਰ ਬਗੈਰ ਲੜਾਈ ਤੋਂ ਪਰਚੇ ਕਰਾਉਣ ਵਾਲਾ ਬਦਲਾਅ ਆਇਆ ਵਾ। ਇਹੋ ਹੀ ਆ ਵੀ ਜਿਹੜਾ ਮੰਨ ਲਾ ਵੀ ਪਰਚਾ ਜਿਹੜਾ ਇਹ ਰੱਦ ਕੀਤਾ ਜਾਵੇ, ਵੀ ਜਿਹੜਾ ਝੂਠਾ ਪਰਚਾ ਕੀਤਾ ਵਾ ਇਹਨੂੰ ਰੱਦ ਕਰਕੇ ਜਿਹੜਾ ਮੰਨ ਲਾ ਝੂਠਾ ਪਰਚਾ ਕਰਾਉਣ ਦਾ ਮੰਨ ਲਾ ਦੋਸ਼ ਜਿਹੜਾ ਲੱਗਦਾ ਵਾ, ਉਹ ਧਾਰਾ ਲਾ ਕੇ ਤੇ ਉਲਟਾ ਉਹਨਾਂ ਤੇ ਪਰਚਾ ਕੀਤਾ ਜਾਵੇ ਜਿਹਨੇ ਝੂਠਾ ਪਰਚਾ ਕਰਾਇਆ। ਇਹ ਰਿਵਾਜ ਖਤਮ ਹੋਣਾ ਚਾਹੀਦਾ ਜੀ। ਜਾਂ ਨਾ ਮੰਗਾਂ ਮੰਨੀਆਂ ਗਈਆਂ ਤੇ ਅਸੀਂ ਵੱਡਾ ਵਿਰੋਧ ਕਰਾਂਗੇ। ਵੱਡੇ ਜ਼ਿਲ੍ਹੇ ਦਾ ਮੰਨ ਲਾ ਸੂਬਾ ਸੱਦ ਕੇ ਸਾਰਾ ਅਸੀਂ ਰੋਡ ਜਾਮ ਕਰਾਂਗੇ, ਮੰਗਾਂ ਮਨਾ ਕੇ ਉੱਠਾਂਗੇ। ਇਹ ਮੰਨ ਲਾ ਵੀ ਇਕੱਲਾ ਅਸੀਂ ਨਹੀਂ ਧਰਨਾ ਲਾਉਣ ਤੇ ਇਕੱਲਾ ਇਹੋ ਜ਼ਿਲ੍ਹਾ ਨਹੀਂ, ਸਾਰੇ ਸੂਬੇ ਨਾਲ ਮੀਟਿੰਗ ਹੋ ਕੇ ਫੇਰ ਸਾਡਾ ਧਰਨਾ ਸ਼ੁਰੂ ਆ ਜੀ।
ਨਾ।
ਮੈਂ ਸਰਦਾਰ ਸਰਵਣ ਸਿੰਘ ਰੱਤਾ ਜੀ। ਇਹਦੇ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਪਰਚੇ ਤੇ ਆਮ ਹੀ ਹੁੰਦੇ ਰਹਿੰਦੇ ਆ, ਪਰਚਿਆਂ ਦਾ ਕੋਈ ਵੱਡਾ ਇਸ਼ੂ ਨਹੀਂ ਹੈ। ਸੱਟ ਲੱਗ ਗਈ, ਪਰਚਾ ਹੋਣਾ ਹੀ ਹੋਣਾ। ਇਹ ਇਹੋ ਜਿਹਾ ਵਿਲੱਖਣ ਪਰਚਾ ਇਹਨਾਂ ਨੇ ਖੜਾ ਕੀਤਾ ਜਿਹਦੇ ਵਿੱਚ ਕਿਸੇ ਨਾਲ ਨਿਗਾਹ ਨਾਲ ਨਿਗਾਹ ਵੀ ਨਹੀਂ ਮਿਲਾਈ ਗਈ ਤੇ ਬੰਦੇ ਦੇ ਪਰਚੇ ਪੈ ਗਏ। ਤੇ ਇਸ ਗਲਤ ਨੀਤੀ ਨੂੰ ਰੋਕਣ ਵਾਸਤੇ, ਧੱਕੇਸ਼ਾਹੀ ਨੂੰ ਰੋਕਣ ਵਾਸਤੇ ਧਰਨਾ ਅਸੀਂ ਲਾਉਣ ਜਾ ਰਹੇ ਹਾਂ, ਕਿਉਂਕਿ ਇਹ ਬਿਲਕੁਲ ਹੀ ਗਲਤ ਚੀਜ਼ ਹੋਈ ਹੈ। ਜੇ ਸਹੀ ਹੁੰਦੀ ਤੇ ਸਾਨੂੰ ਕੋਈ ਪ੍ਰੋਬਲਮ ਨਹੀਂ ਸੀ। ਉਹ ਪਰਚੇ ਜੱਟਾਂ ਦੇ ਹੁੰਦੇ ਹੀ ਆ, ਕੋਈ ਵੱਡੀ ਕੋਈ ਇਸ਼ੂ ਨਹੀਂ ਹੈਗਾ। ਪਰ ਜਿਹੜੀ ਇਹ ਇਹਨਾਂ ਨੇ ਨਜਾਇਜ਼ ਕੀਤੀ ਹੈ ਬੰਦੇ ਦੇ ਨਾਲ, ਉਹਦੇ ਬੱਚੇ ਬਾਹਰ ਜਾਣੇ ਆ ਗਰੀਬ ਦੇ, ਉਹਦੇ ਬੱਚੇ ਨੇ ਪੈਸੇ ਭਰੇ ਆ, ਉਹਦੇ ਤੇ ਪਰਚਾ ਕਰਵਾਤਾ। ਫਿਰ ਨਾਲ ਇੱਕ ਦਿਲਬਾਗ ਸਿੰਘ ਆ ਸਾਡੇ, ਉਹ ਮਤਲਬ ਨਹਾਇਤ ਹੀ ਸ਼ਰੀਫ ਆਦਮੀ ਆ, ਸਾਡੇ ਪਿੰਡ ਦਾ ਵਸਨੀਕ ਆ, ਅਸੀਂ ਚੰਗੀ ਤਰ੍ਹਾਂ ਜਾਣਦੇ ਆ। ਤੇ ਇੱਕ ਮਤਲਬ ਜਿਹਨੂੰ ਕਹਿ ਸਕਦੇ ਵੀ ਜਿਹਨੇ ਕਦੇ ਕੁੱਤੇ ਦੇ ਡੰਡਾ ਵੀ ਨਹੀਂ ਮਾਰਿਆ, ਉਹਦੇ ਤੇ ਪਰਚਾ ਕੱਢ ਮਾਰਿਆ। ਤੇ ਇਹ ਬਿਲਕੁਲ ਨਜਾਇਜ਼ ਕੀਤਾ ਜਾ ਰਿਹਾ। ਇਸ ਚੀਜ਼ ਨੂੰ ਅਸੀਂ ਰੋਕਣ ਵਾਸਤੇ, ਇਨਸਾਫ ਦਿਵਾਉਣ ਵਾਸਤੇ ਅਸੀਂ ਨਾਲ ਖੜੇ ਹਾਂ ਇਸ ਪਰਿਵਾਰ ਦੇ। ਬਿਲਕੁਲ ਸਿਆਸੀ ਹੈ ਜੀ। ਇਨਸਾਫ ਦੀ ਮੰਗ ਕਰਾਂਗੇ ਜੀ, ਪਰਚਾ ਰੱਦ ਹੋਵੇ ਤੇ ਉਹਨਾਂ ਤੇ 420 ਦਾ ਪਰਚਾ ਹੋ ਜਾਵੇ।
ਮੇਰਾ ਰਣਜੀਤ ਸਿੰਘ, ਰੱਤਾ ਪਿੰਡ ਹੈ ਜੀ। ਜੋ ਵੀਰ ਜੀ, ਇਸ ਵਿਸ਼ੇ ਤੇ ਅਸੀਂ ਧਰਨਾ ਲਾ ਰਹੇ ਹਾਂ, ਰੋਸ ਪ੍ਰਦਰਸ਼ਨ ਕਰਨ ਜਾ ਰਹੇ ਹਾਂ, ਕਿਉਂਕਿ ਅੱਜ ਕੋਈ ਨਵਾਂ ਨਹੀਂ, ਇਹ ਜਿਹੜੇ ਲੀਡਰਸ਼ਿਪ ਆ, ਇਹ ਸਰਕਾਰਾਂ, ਇਹ ਆਮ ਹੀ ਲੋਕਾਂ ਨਾਲ ਧੱਕੇ ਕਰਦੀਆਂ ਆਈਆਂ ਵਾ। ਜਿਹੜਾ ਹੁਣ ਪਰਚਾ ਹੋਇਆ ਵਾ, ਕੋਈ ਪਿੰਡ ਦੇ ਵਿੱਚੋਂ ਇਹਨਾਂ ਬੰਦਿਆਂ ਦੀ ਸਹੁੰ ਦਵੇ ਵੀ ਇਹ ਲੜਾਈ ਹੋਈ ਕਿਹੜੇ ਵੇਲੇ ਆ, ਕਿਸ ਟਾਈਮ ਹੋਈ ਆ, ਕੌਣ ਇਹਨਾਂ ਦਾ ਉੱਥੇ ਗਵਾਹ ਸੀਗਾ। ਇਹ ਬਿਲਕੁਲ ਨਜਾਇਜ਼ ਪਰਚਾ ਹੋਇਆ, ਕੋਈ ਲੜਾਈ ਨਹੀਂ ਹੋਈ। ਇਹ ਬੰਦਾ ਘਰੇ ਕੋਈ ਟਰੈਕਟਰ ਦੇ ਨਾਲ ਕੋਈ ਕੰਮ ਕਰ ਰਿਹਾ ਸੀ, ਇਹਦੀ ਉਂਗਲ ਆ ਜਿਹੜੀ ਉਹ ਸੰਗਲ ਦੇ ਵਿੱਚ ਆਈ ਆ, ਸੰਗਲ ਵਿੱਚ ਇਹਦੀ ਉਂਗਲ ਆਈ ਆ। ਤੇ ਇਹਦੇ ਵਿੱਚੋਂ ਇਹਨੇ ਕੀ ਕੀਤਾ ਵਾ, ਸਾਰੀ ਇਹਨਾਂ ਪਾਰਟੀ ਨਾਲ ਰਲ ਕੇ ਇਹ ਆਮ ਆਦਮੀ ਦੀ ਪਾਰਟੀ ਦੇ ਸਹਿ ਤੇ ਸਾਰਾ ਕੁਝ ਕਰ ਰਿਹਾ ਵਾ। ਪਹਿਲਾਂ ਇਹ ਬੰਦੇ ਕਾਂਗਰਸੀ ਸੀ, ਕਾਂਗਰਸ ਸਰਕਾਰ ਦੇ ਵਿੱਚ ਵੀ ਆਮ ਲੋਕਾਂ ਨਾਲ ਇਹ ਧੱਕਾ ਕਰਦੇ ਆਏ ਆ ਤੇ ਸਰਕਾਰ ਉਹ ਹਾਰ ਗਈ। ਹਰਮਿੰਦਰ ਗਿੱਲ ਦੇ ਇਸ਼ਾਰੇ ਦੇ ਪਹਿਲਾਂ ਕਰਦੇ ਸੀਗੇ, ਅੱਜ ਇਹ ਲਾਲਜੀਤ ਭੁੱਲਰ ਦੇ ਇਸ਼ਾਰੇ ਤੇ ਸਾਰਾ ਕੁਝ ਕਰ ਰਿਹਾ। ਪਹਿਲਾਂ ਉਹਨੂੰ ਕਾਂਗਰਸ ਸਰਕਾਰ ਦੇ ਵਿੱਚ ਲੋਕਾਂ ਨਾਲ ਧੱਕੇ ਕਰਦੇ ਕਰਦੇ ਰਹੇ ਆ ਤੇ ਜਦੋਂ ਇਹਨਾਂ ਦੇ ਇਹਨੂੰ ਪਤਾ ਵੀ ਹੁਣ ਸਰਕਾਰ ਬਦਲ ਗਈ ਆ, ਸਾਡੇ ਤੇ ਵੀ ਤਸੱਦਦ ਹੋਣਾ ਵਾ, ਇਹ ਉਹਦੀ ਆਮ ਆਦਮੀ ਪਾਰਟੀ ਦੀ ਝੋਲੀ ਪੈ ਗਈ। ਹੁਣ ਜਿਹੜਾ ਆਹ ਪਰਚਾ ਹੋਇਆ ਵਾ, ਕੌਣ ਕਹੂਗਾ ਵੀ ਇਹ ਪੁਲਿਸ ਨੂੰ ਵੀ ਪਤਾ ਵਾ ਵੀ ਇਹ ਪਰਚਾ ਨਜਾਇਜ਼ ਆ। ਜਿਹੜਾ ਪਰਚਾ ਕਰਨ ਜਾ ਰਹੇ ਆ, ਪਰਚਾ ਇਹਨਾਂ ਕੀਤਾ ਵਾ, ਇਹ ਪੁੱਛਣ ਇਹਨਾਂ ਨੂੰ, ਪੁਲਿਸ ਪੁੱਛੇ ਜਾਂ ਨਾ ਪਿੰਡ ਦੇ ਵਿੱਚ ਕੋਈ ਬੰਦਾ ਇਹਨਾਂ ਦੀ ਸਹੁੰ ਦੇਵੇ, ਰਾਠੀ ਕੇ ਚੜ ਜਾਣ ਵੀ ਇਹ ਪਰਚ ਸੱਟ ਲੱਗੀ ਆ ਜਾਂ ਲੜਾਈ ਹੋਈ ਕਿਤੇ ਵੀ। ਕਿਤੇ ਲੜਾਈ ਨਹੀਂ ਹੋਈ, ਇਹ ਸਿਆਸੀ ਪਰਚਾ ਹੋਣ ਡਿਆ ਵਾ, ਇਹ ਪੋਲੀਟੀਕਲ ਪ੍ਰੋਗਰਾਮ ਆ ਸਾਰਾ ਇਹਨਾਂ ਜਿਹੜਾ ਰਚਿਆ ਹੋਇਆ ਵਾ। ਕਿਉਂਕਿ ਅਸੀਂ ਜੇ ਪਰਚਾ ਇਹਨਾਂ ਦਾ ਰੱਦ ਨਾ ਹੋਇਆ, ਇਹਨਾਂ ਤੇ 420 ਦੀ ਕਾਰਵਾਈ ਨਾ ਹੋਈ, ਇਹ ਅਸੀਂ ਨਾ ਚਾਹੁੰਦੇ ਵੀ ਅਸੀਂ ਹਰੀਕੇ ਵਾਲਾ ਹੈਡ ਰੋਕਾਂਗੇ, ਬੰਦ ਕਰਾਂਗੇ। ਜਿੰਨਾ ਚਿਰ ਵੀ ਸਾਨੂੰ ਸੰਘਰਸ਼ ਤਿੱਖਾ ਕਰਨਾ ਪਿਆ ਅਸੀਂ ਕਰਾਂਗੇ, ਭਾਵੇਂ ਸਾਨੂੰ 10 ਦਿਨ ਕਿਉਂ ਨਾ ਬਹਿਣਾ ਪਵੇ, ਕਿਉਂਕਿ ਅਸੀਂ ਇਨਸਾਫ ਇਸ ਜਥੇਬੰਦੀ ਦੇ ਨਾਲ, ਅਸੀਂ ਜਥੇਬੰਦੀ ਸਾਡੇ ਨਾਲ ਨਾ ਹੁੰਦੀ, ਕਿਉਂਕਿ ਇਹ ਸਾਡੇ ਨਾਲ ਅੱਜ ਤੱਕ ਮੇਰਾ ਮੇਰੇ ਨਾਲ ਜਿਹੜਾ ਕਾਂਗਰਸ ਸਰਕਾਰ ਦੇ ਵਿੱਚ ਵੀ ਇਹ ਧੱਕਾ ਸਾਡੇ ਨਾਲ ਵੀ ਕਰਦੇ ਰਹੇ ਆ, ਹੋਰ ਵੀ ਲੋਕਾਂ ਨਾਲ ਇਹਨਾਂ ਧੱਕੇ ਕੀਤੇ ਆ, ਕਿਉਂਕਿ ਆਹ ਜਿਹੜਾ ਪਰਚਾ ਹੋਇਆ ਵਾ, ਇਹ ਦੱਸਣ ਵੀ ਲੜਾਈ ਕਿੱਥੇ ਹੋਈ ਆ, ਕਿਸ ਟਾਈਮ ਹੋਈ ਆ। ਇਹ ਬੰਦੇ ਜਿਹੜਾ ਅੱਜ ਤੋਂ ਅੱਜ ਨਵਾਂ ਨਹੀਂ ਕੋਈ, ਇਹ ਲੀਡਰਸ਼ਿਪ ਜਿਹੜੀ ਧੱਕੇ ਕਰਦੀ ਆਈ ਆ। ਖਾਸ ਕਰਕੇ ਇਹਨਾਂ ਬੰਦਿਆਂ ਦੀ ਪਿੰਡ ਦੇ ਵਿੱਚ ਕਿਹੜਾ ਸਹੁੰ ਦਿੰਦਾ ਵਾ? ਇਹਨਾਂ ਦੇ ਬੰਦੇ ਹੀ ਸਹੁੰ ਦੇ ਦੇਣ ਵੀ ਇਹ ਲੜਾਈ ਹੋਈ ਆ। ਮੰਗ ਬਿਲਕੁਲ ਕਰਦੇ ਆ ਵੀ ਇਹ ਪਰਚਾ ਰੱਦ ਹੋਣਾ, ਅਰਜੈਂਟ ਹੀ ਪਰਚਾ ਰੱਦ ਹੋਣਾ ਚਾਹੀਦਾ। ਇਹਨਾਂ ਤੇ ਕਾਰਵਾਈ, ਬਣਦੀ ਕਾਰਵਾਈ ਪੁਲਿਸ ਪ੍ਰਸ਼ਾਸਨ ਕਰੇ। ਜੇ ਪੁਲਿਸ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ, ਕਿਉਂਕਿ ਅਸੀਂ ਇਹਦਾ ਤਿੱਖਾ ਹੋਰ।